ਪਾਵਨ ਅਸਥਾਨਾਂ ਤੇ ਸੁਭਾਈਮਾਨ ਹਨ। ਤੇ ਇਸੇ ਧਰਤੀ ਦੇ ਉੱਪਰ ਸਤਿਗੁਰੂ ਪਾਤਸ਼ਾਹ ਨੇ ਪਹਿਲਾਂ ਪੈਂਦੇ ਖਾਨ ਨੂੰ ਬੇਅੰਤ ਵਸਤੂਆਂ ਬਖਸ਼ਿਸ਼ ਦੇ ਰੂਪ ਵਿੱਚ ਦਿੱਤੀਆਂ। ਇੱਕ ਪੁਸ਼ਾਕ ਵੀ ਦਿੱਤੀ, ਸੁੰਦਰ ਢਾਲ, ਤਲਵਾਰ, ਘੋੜਾ, ਔਰ ਬਚਨ ਕੀਤਾ ਵੀ ਇਹ ਪੁਸ਼ਾਕ, ਇਹ ਸ਼ਸਤਰ ਬਸਤਰ ਸਜਾ ਘੋੜੇ ਤੇ ਸਵਾਰ ਹੋ ਦਰਬਾਰ ਵਿੱਚ ਆਉਣਾ। ਪਰ ਜਦੋਂ ਪੈਂਦੇ ਖਾਨ ਘਰ ਪਹੁੰਚਿਆ, ਇਹਦਾ ਜਿਹੜਾ ਜਵਾਈ ਸੀ ਦਮਾਦ ਅਸਮਾਨ ਖਾਨ, ਉਹਨੂੰ ਉਹ ਪੁਸ਼ਾਕ ਔਰ ਵਸਤੂਆਂ, ਘੋੜਾ ਬਹੁਤ ਚੰਗਾ ਲੱਗਾ। ਉਹਨੇ ਆਪਣੀ ਸੱਸ ਨੂੰ ਆਖ ਉਹ ਵਸਤੂਆਂ ਲੈ ਲਈਆਂ। ਪੈਂਦੇ ਖਾਨ ਬੜਾ ਹਤਾਸ਼ ਹੋਇਆ। ਦੂਸਰੀ ਗਲਤੀ ਅਸਮਾਨ ਖਾਨ ਨੇ ਕੀਤੀ। ਸਤਿਗੁਰੂ ਜੀ ਨੇ ਜਿਹੜਾ ਬਾਜ ਬਾਬਾ ਤਰ੍ਹਾਂ ਹੋਇਆ, ਪੈਂਦੇ ਖਾਨ ਨੂੰ ਛਿੱਤਰ ਮਾਰ ਕੇ ਗੁਰੂ ਦਰਬਾਰ ਦੇ ਵਿੱਚੋਂ ਬਾਹਰ ਕੱਢਿਆ ਗਿਆ। ਰੋਂਦਾ ਕੁਰਲਾਉਂਦਾ ਘਰ ਪਹੁੰਚਿਆ। ਅੱਗੇ ਦਮਾਦ ਅਸਮਾਨ ਖਾਨ ਮਿਲਿਆ, ਸਾਰੀ ਹੱਡ ਬੀਤੀ ਦੱਸੀ। ਕਹਿਣ ਲੱਗਾ ਵੀ ਹੁਣ ਜੀਣ ਦਾ ਕੋਈ ਹੱਜ ਨਹੀਂ, ਬੜੀ ਬੇਇੱਜ਼ਤੀ ਹੋਈ ਹੈ, ਵੀ ਹੁਣ ਜਾਂ ਤਾਂ ਮੈਂ ਗੁਰੂ ਦੇ ਵਿਰੁੱਧ ਜੰਗ ਲੜਾਂ ਜਾਂ ਮਰ ਜਾਂ, ਹੋਰ ਕੁਝ ਨਹੀਂ ਸੁੱਝ ਰਿਹਾ। ਅਖੀਰ ਅਸਮਾਨ ਖਾਨ ਨਾਲ ਸਲਾਹ ਕਰਨ ਤੋਂ ਬਾਅਦ ਇਹਦਾ ਚਚੇਰਾ ਭਰਾ ਜਿਹੜਾ ਜਲੰਧਰ ਦਾ ਸੂਬੇਦਾਰ ਸੀ, ਹਾਕਮ ਸੀ, ਕੁਤਬ ਖਾਨ, ਉਹਦੇ ਕੋਲ ਪਹੁੰਚ ਗਏ। ਉਹਨੂੰ ਵੀ ਜਾ ਕੇ ਵਿਥਿਆ ਦੱਸੀ। ਉਹਨੂੰ ਆਖਣ ਲੱਗਾ, ਕਹਿੰਦਾ ਮੈਨੂੰ ਸਾਰੇ ਭੇਦ ਦਾ ਪਤਾ ਹੈ। ਇਲਾਕੇ ਦੇ ਜਿੰਨੇ ਪਠਾਣ ਸਨ ਸਾਰਿਆਂ ਨੂੰ ਲਾਲਚ ਦਿੱਤਾ ਵੀ ਮੈਨੂੰ ਪਤਾ ਹੈ ਵੀ ਸਤਿਗੁਰੂ ਨੇ ਧਨ ਕਿੱਥੇ ਰੱਖਣਾ ਕੀਤਾ, ਮੈਂ ਤੁਹਾਨੂੰ ਦੇ ਦਿਆਂਗਾ। ਗੁਰੂ ਨੂੰ ਪਕੜਨਾ, ਪਠਾਣਾਂ ਨੂੰ ਇਕੱਠਿਆਂ ਕਰ ਕੁਤਬ ਖਾਨ ਕੋਲ ਪਹੁੰਚ, ਉਹਨੂੰ ਵੀ ਸਮਝਾਇਆ ਵੀ ਆਪਾਂ ਬਾਦਸ਼ਾਹ ਸ਼ਾਹਜਹਾਨ ਕੋਲ ਫਰਿਆਦੀ ਹੋ ਜਾਂਦੇ ਹਾਂ, ਉੱਥੋਂ ਵੀ ਫੌਜਾਂ ਮਿਲਣਗੀਆਂ, ਗੁਰੂ ਦੇ ਉੱਤੇ ਹਮਲਾ ਕਰਾਂਗੇ। ਹੁਣ ਇਸ ਤਰੀਕੇ ਦੇ ਨਾਲ ਪੈਂਦੇ ਖਾਨ ਬਿਉਂਤਾ ਬਣਾ ਰਿਹਾ, ਨਾਲ ਇਹਦਾ ਦਮਾਦ ਅਸਮਾਨ ਖਾਨ, ਕੁਤਬ ਖਾਨ ਆਪਣੇ ਚਚੇਰੇ ਭਰਾ ਕੋਲ ਬੈਠੇ ਨੇ, ਸਾਰੀ ਗੱਲਬਾਤ ਹੋ ਰਹੀ ਹੈ। ਆਓ ਸੁਰਤ ਦੀ ਇਕਾਗਰਤਾ ਬਣਾਈਏ, ਚੱਲ ਰਹੇ ਪ੍ਰਕਰਨ ਦੇ ਅਨੁਸਾਰੀ ਪ੍ਰਸੰਗ ਸਰਵਣ ਕਰੀਏ।
ਜਿਉ ਕਿਉ ਕਰ ਬਡ ਲਸ਼ਕਰ ਲੈ ਕਰ, ਗੁਰ ਕੇ ਸੰਗ ਜੰਗ ਕੋ ਪਾਏ।
ਹੁਣ ਜਦੋਂ ਇਹਨਾਂ ਕੁਤਬ ਖਾਨ ਨੂੰ ਆਖਣਾ ਕੀਤਾ, ਕਹਿਣ ਲੱਗੇ, ਭਰਾਤਾ ਜੀ, ਕੁਝ ਤੁਹਾਡੀਆਂ ਫੌਜਾਂ, ਕੁਝ ਸਾਡੇ ਨਾਲ ਪਠਾਣ ਹਨ, ਜਿਨ੍ਹਾਂ ਦੀ ਗਿਣਤੀ 500 ਹੈ। ਕੁਝ ਆਪਾਂ ਬਾਦਸ਼ਾਹ ਸ਼ਾਹਜਹਾਨ ਦੇ ਕੋਲ ਜਦੋਂ ਫਰਿਆਦੀ ਹੋ ਗਏ ਨਾ, ਉਹਦੇ ਕੋਲੋਂ ਫੌਜਾਂ ਲੈ ਲਵਾਂਗੇ, ਲੈ ਕੇ ਵੱਡਾ ਲਸ਼ਕਰ ਤਿਆਰ ਕਰ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਨਾਲ ਆ ਕੇ ਜੰਗ ਕਰਾਂਗੇ।
ਕਰੂੰ ਘਾਤ ਕੈ ਪਕਰੂੰ ਬਲ ਸੋ, ਤਬ ਮੇਰੋ ਤਨ ਮਨ ਸਿਤਲਾਏ।
ਵੀ ਜਦੋਂ ਮੈਂ ਘਾਤ ਲਾ ਕੇ ਇੱਕ ਵੇਰਾ ਗੁਰੂ ਨੂੰ ਫੜ ਲਿਆ ਨਾ, ਜਦੋਂ ਮੈਂ ਆਪਣੀ ਸ਼ਕਤੀ ਦੀ ਵਰਤੋਂ ਕਰਦਿਆਂ ਗੁਰੂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਆਂਦਾ, ਉਦੋਂ ਫਿਰ ਮੇਰਾ ਤਨ ਤੇ ਮੇਰਾ ਇਹ ਕਾਰਜ ਬਣਿਆ ਹੈ ਜਿਹੜਾ ਮੈਂ ਤੁਹਾਡੇ ਕੋਲ ਆਉਣਾ ਕੀਤਾ ਬਾਰ ਬਾਰ। ਤੇ ਸ਼ੁਭ ਸਮੇਂ ਦੇ ਅੰਦਰ ਕੀਤੀ ਹੋਈ ਸਹਾਇਤਾ ਮਿੱਤਰਤਾ ਵਧਾਉਂਦੀ ਹੈ।
ਤਿਮ ਦਾਤਾ ਦੁਰਭਿਛ ਮਹਿ ਤੀਨੋ ਲੈ ਜਸ ਨੀਤ।
ਵੀ ਉਸੇ ਤਰ੍ਹਾਂ ਦੁੱਖ ਦੇ ਸਮੇਂ ਦਾਤਾ ਬਣਦੇ ਹਨ ਜਿਹੜੇ ਬਣਦੇ ਨੇ ਦਾਤੇ, ਤੇ ਫਿਰ ਤਿੰਨੋਂ ਸਮਿਆਂ ਦੇ ਵਿੱਚ ਜਸ ਪ੍ਰਾਪਤ ਕਰਦੇ ਹਨ।
ਭਰਾਤਨ ਪਰ ਉਪਕਾਰ ਜੋ, ਜਿਮ ਤਨ ਸੰਚਿਓ ਹੋਤ।
ਵੀ ਭਰਾਵਾਂ ਤੇ ਉਪਕਾਰ ਕਰਨਾ ਉਸ ਤਰ੍ਹਾਂ ਜਿਵੇਂ ਧਨ ਜੋੜਨ ਦੇ ਬਰਾਬਰ ਹੋਵੇ।